ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸੀਜ਼ਨ 'ਚ ਤਾਂ ਐਤਕੀ ਵਲੌਗ ਬਾਈ ਬਣਿਆ ਨਹੀਂ ਕੋਈ, ਇਕੱਲੇ ਹੀ ਸੀਗੇ, ਡਰਾਈਵਰ ਹੈ ਨਹੀਂ ਸੀਗਾ। ਅੱਜ ਆਇਆ ਪਾਨਾ ਮਸ਼ੀਨ ਧਵਾਉਣ।
ਹੋਰ ਸਾਰੇ ਠੀਕ ਠਾਕ ਆ?
ਦੱਸੋ ਬਾਈ, ਸਾਰੇ ਠੀਕ ਠਾਕ ਹੋ? ਲਾਉਣੇ ਆ ਕਟਰ ਬਾਈ ਅੱਜ ਤੇ ਧੋਣੇ ਆ ਮੁੜ ਕੇ ਮਸ਼ੀਨ। ਕਿਵੇਂ? ਵੇਖ। ਤੇ ਜੁੜੇ ਰਹੋ ਬਾਈ ਬਲੌਗ ਦੇ ਨਾਲ ਅੱਗੇ। ਲਓ ਵੀ ਮਿੱਤਰੋ, ਕਟਰ ਲਾਤਾ ਆਪਾਂ। ਚੱਲਦਾ ਪਾਨਾ ਮੂਹਰੇ ਮੂਹਰੇ ਲੈ ਕੇ ਟਰੈਕਟਰ ਨੂੰ। ਲਓ ਵੇ ਮਿੱਤਰੋ, ਕਟਰ ਲਾਹ ਲਿਆਂਦਾ। ਉਹ ਖੜੀ ਬਾਈ ਬਲਕਾਰ ਤੇ ਇੱਧਰ ਖੜੀ ਪ੍ਰੀਤ। ਆਓ ਵੇਖੋ ਬਾਈ, ਕਿੱਧਰ ਦੀ ਕਿੱਧਰ ਠੱਲਿਆ ਪਾਨੇ ਨੇ। ਤੇਰੀ ਫੇਵਰੇਟ ਮਸ਼ੀਨ ਆ ਹਨਾ ਬਲਕਾਰ? ਉਹ ਬਾਈ ਪਾਨੇ ਦੀ ਫੇਵਰੇਟ ਮਸ਼ੀਨ ਆ ਬਲਕਾਰ। ਗੇੜਾ ਪਾ ਦਈਏ ਬਾਈ ਇੱਕ ਵਾਰੀ, ਠੀਕ ਆ, ਖਾਲੀ ਹੋ ਜੂ। ਊਂ ਤਾਂ ਗੇੜਾ ਪਾਇਆ। ਲਓ ਵੀ ਮਿੱਤਰੋ, ਲੱਗ ਪਏ ਧੋਣ, ਪਾ ਲਿਆ ਡਰਮ, ਚਲਾਤਾ ਉਧਰੋਂ ਕੰਮ। ਬਾਈ ਬੁਰਾ ਹਾਲ ਕਰਤਾ ਪਾਨੇ ਨੇ ਮਸ਼ੀਨ ਦਵਲ ਦਵਲ, ਗਾਰਾ ਵੇਖੋ ਕਿੱਧਰ ਦੀ ਕਿੱਧਰ ਚੜਾਇਆ। ਨਹੀਂ ਹੌਲੀ ਤੋਰ ਲਿਆ ਕਰਦਾ, ਤੈਨੂੰ ਆਖੀ ਸੀ ਗੱਲ ਮੈਂ ਵੀ ਧੋਣੀ ਤੈਨੂੰ ਹੀ ਪੈਣੀ ਆ, ਜਿੰਨੀ ਮਰਜ਼ੀ ਲਵੇੜ ਲਾ। ਆਹ ਵੇਖੋ ਬਾਈ, ਇੰਨੀ ਤਾਂ ਗਾਰਾ ਚੜ੍ਹਦਾ ਹੁੰਦਾ ਜਿੱਥੇ ਸਾਡੇ ਬੰਦੇ ਨੇ ਗਾਰਾ ਚੜਾਇਆ। ਵੇਖੋ, ਇੱਕ ਪੁਲੀ 13 ਦੀ ਪਵਾ ਲਈ ਇਹਨੇ।
ਕੰਮ ਆ ਭਰਾਵਾ।
ਕਹਿੰਦਾ ਪੁਲੀ 13 ਦੀ ਪਾਓ, 14 ਦੀ ਤਾਂ ਮੈਂ ਚਲਾਉਂਦਾ ਹੀ ਨਹੀਂ। ਕਹਿੰਦਾ ਭਾਈ ਦੀ ਘਾਟਾ ਵਾਹਣ ਚ ਕੇ।
ਮੈਂ ਤਾਂ 12 ਦੀ ਕਿਹਾ ਸੀ, 12 ਦੀ ਪਾਓ।
ਕੋਈ ਨਹੀਂ, ਝੋਨੇ ਵੇਲੇ ਪ੍ਰੀਤ ਚਲਾ ਲਈ, 12 ਦੀ ਆ ਉਹਦੇ।
ਗੈਸ ਨਹੀਂ ਬਣਦੀ ਫਿਰ।
ਐ ਲੱਗਿਆ ਕਰਨੀ ਜਿਵੇਂ ਸੜਕ ਤੇ ਫਿਰਦੀ ਆ।
ਤੇ ਲਾ ਕੇ ਦੂਜੇ ਗੇਅਰ ਤੇ ਸੰਡੀ ਨਾ।
ਸਿੰਗਲ ਲੀਵਰ ਦਾ ਹੈ ਤਾਂ ਨਜ਼ਾਰਾ ਨਾ। ਦੂਜੇ ਦਾ ਗੇਅਰਾਂ 'ਚ ਹੀ ਬੰਦਾ ਉਲਝ ਜਾਂਦਾ, ਉਹਨੂੰ ਨਿਊਟਰਲ ਕਰਨ ਨੂੰ ਪਾ, ਨਾਲ ਇਹ ਕੱਢ ਗੇਅਰ ਤੇ ਚੱਲ ਗੇਅਰ ਪਾ ਦੇ ਵੀ ਓਏ। ਹਾਰਨਾਂ ਤੇ ਲਿਫਾਫਾ ਚੜਾ ਦਿਆਂ ਨਾ।
ਹਾਂ, ਇੱਕ ਤਾਂ ਹਾਰਨਾਂ ਤੇ ਲਿਫਾਫਾ ਚੜਾ ਦੇ, ਠੀਕ ਹੈ। ਇੱਕ ਉਹ ਪਾਣੀ 'ਚ ਬਰਫ਼ ਲੈ ਕੇ ਪਾ ਦੇ।
ਲਓ ਵੀ ਮਿੱਤਰੋ, ਲੱਗਿਆ ਪਿਆ ਪਾਨਾ ਸਿਆਂ ਮਸ਼ੀਨ ਨੂੰ ਧੋਣ। ਉਹ ਖੜੀ ਬਈ ਪ੍ਰੀਤ ਸਾਹਮਣੇ, ਉਹ ਖੜੀ ਪਰੇ ਬਾਹਰ ਬਲਕਾਰ, ਤੇ ਆਹ ਆ ਗਈ ਆਪਣੀ ਮਲਕੀਤ। ਧੋ ਦੇ, ਧੋ ਦੇ ਚੰਗੀ ਤਰ੍ਹਾਂ। ਆਪਾਂ ਲਾਇਆ ਬਾਈ ਸੱਠੇ ਦਾ ਸੀਜ਼ਨ। ਕੰਮ ਸੀ ਸਾਰੇ ਟੋਟਲੀ 4x4 ਵਾਲਾ ਤੇ ਮਸ਼ੀਨ ਦਾ ਜਲੂਸ ਕੱਢਤਾ ਬਾਈ ਗਾਰੇ ਨੇ। ਲਓ ਵੀ ਮਿੱਤਰੋ, ਨਿਬੜ ਗਿਆ ਕੰਮ, ਧੋਤੀ ਗਈ। ਕਿਉਂ ਨਿਬੜ ਗਿਆ? ਮਾੜਾ ਮੋਟਾ ਜਿਹਾ ਰਹਿ ਗਿਆ ਜਿਹੜਾ ਉੱਤੋਂ ਉੱਤੋਂ ਆਇਆ ਬਾਈ ਝੋਨਾ ਜਿਹਾ ਤੇ ਟੋਟਲੀ ਲਗਭਗ। ਪੈਪ ਤਾਂ ਕੱਢ ਦਿੰਨੇ ਆ। ਚੱਕੋ ਵੀ ਮਿੱਤਰੋ, ਹੁਣ ਰਹਿ ਗਿਆ ਕੱਲਾ ਕਟਰ, ਉਹ ਵੀ ਹੁਣ ਧੋਣੇ ਆ ਤੋਂ ਬਾਅਦ। ਆਹ ਬਸ ਪਾਣੀ ਮਾਰਨ ਵਾਲਾ ਰਹਿ ਗਿਆ ਮੋਟਾ ਮੋਟਾ ਇੱਕ ਵਾਰੀ। ਗਾਰੇ ਗੱਪੇ ਵਾਲਾ ਕੰਮ ਬਾਈ ਸਾਰਾ ਆਪਣਾ ਡਨ। ਹੁਣ ਗੇੜੇ ਲੋਟ ਮਾਰ ਲਿਆ ਚੰਗਾ ਇੱਕ ਵਾਰੀ ਪਾਣੀ ਸਾਰੀ ਤੇ। ਉੱਤੋਂ ਆਇਆ ਨਾ ਜਿਹੜਾ ਗੰਦ ਪਿੱਲ ਜਿਹਾ ਸਾਰਾ ਲਹਿ ਜੂ ਥੱਲੇ ਨੂੰ। ਮੀਂਹ ਵੀ ਆ ਗਿਆ, ਮੀਂਹ ਆ ਗਿਆ, ਮਾਰਦੇ ਪਾਣੀ, ਕਟਰ ਰਹਿ ਗਿਆ ਆਪਣਾ ਹਜੇ।